ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਤੁਹਾਨੂੰ ਦੱਸਦੇ ਆਂ ਜੀ ਇਹ ਟਰੈਕਟਰ ਬਾਰੇ। ਦੇਖ ਸਕਦੇ ਹੋ ਜੀ, ਨਹਿਰ ਵਿੱਚ ਟਰੈਕਟਰ ਡਿੱਗ ਚੁੱਕਿਆ ਆ, ਇਹਦਾ ਮਗਲੈਲ ਵੀ ਡਿੱਗ ਗਿਆ ਆ ਜੀ। ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਾਂ ਦੱਸਾਂਗੇ ਜੀ ਕਿੱਦਾਂ ਕਿੱਦਾਂ ਟਰੈਕਟਰ ਨੂੰ ਬਾਹਰ ਕੱਢਿਆ ਆ ਆਪਾਂ। ਤੇ ਜੀ ਇਹ ਭਈਏ ਜਾ ਰਹੇ ਸੀਗੇ ਤੇ ਉਹਨਾਂ ਨੇ ਨਹਿਰ ਵੇਖੀ ਨਹੀਂ ਤੇ ਸਿੱਧਾ ਹੀ ਨਹਿਰ 'ਚ ਟਰੈਕਟਰ ਪਾ ਤਾ ਇਹਨਾਂ ਨੇ। ਚਾਰ ਭਈਏ ਸੀਗੇ ਤੇ ਚਾਰੋਂ ਦੇ ਚਾਰੇ ਬਚ ਗਏ ਆ, ਕਿਸੇ ਨੂੰ ਕੋਈ ਸੱਟ ਫੇਟ ਨਹੀਂ ਲੱਗੀ। ਇਹ ਸ਼ਰਾਬ ਪੀ ਕੇ ਟਰੈਕਟਰ ਚਲਾਉਂਦੇ ਸੀਗੇ, ਅੱਧੀ ਰਾਤ ਨੂੰ 10 ਕੁ ਵਜੇ ਸੀਗੇ, 10 ਵਜੇ ਬੰਦਾ ਲੈਣ ਜਾਂਦੇ ਸੀਗੇ ਜੀ ਲਾਗੇ ਪਿੰਡ ਤੋਂ, ਚਾਰ ਜਣੇ ਇੱਕੋ ਟਰੈਕਟਰ 'ਤੇ। ਤੇ ਜੀ ਆਹ ਦੇਖ ਸਕਦੇ ਹੋ, ਤੁਹਾਨੂੰ ਕੰਡੀਸ਼ਨ ਦੱਸ ਰਹੇ ਆ ਟਰੈਕਟਰ ਦੀ, ਟਰੈਕਟਰ ਪੂਰਾ ਟੇਢਾ ਹੋ ਗਿਆ ਆ ਜੀ। ਆਹ ਦੇਖ ਸਕਦੇ ਹੋ ਜੀ। ਫੇਰ ਜੀ ਉਹ ਉੱਥੋਂ ਮੋੜ ਕੱਟ ਰਹੇ ਸੀਗੇ ਤੇ ਮੋੜ ਜ਼ਿਆਦਾ ਕੱਟਿਆ ਗਿਆ ਤੇ ਸਿੱਧਾ ਹੀ ਟਰੈਕਟਰ ਨਹਿਰ ਵਿੱਚ ਡਿੱਗ ਗਿਆ। ਫਿਰ ਪਾਪਾ ਨੇ ਫੋਨ ਕੀਤਾ ਜੀ JCB ਵਾਲੇ ਬੰਦੇ ਨੂੰ ਕਿ JCB ਭੇਜ ਦੇ, ਟਰੈਕਟਰ ਕੱਢਣਾ ਆ। ਫੇਰ ਜੀ JCB ਵਾਲਾ ਬੰਦਾ ਵੀ ਆਇਆ ਸੀਗਾ ਤੇ ਤੁਹਾਨੂੰ ਪਹਿਲਾਂ ਪਿੱਛੋਂ ਵੀ ਕੰਡੀਸ਼ਨ ਦੱਸ ਦਿੰਦੇ ਟਰੈਕਟਰ ਦੀ, ਦੇਖ ਸਕਦੇ ਹੋ ਜੀ। ਤੇ ਫਿਰ JCB ਵਾਲੇ ਨੇ ਪਹਿਲਾਂ ਜੀ ਟਰੈਕਟਰ ਕੀਤਾ ਸਿੱਧਾ, ਕਿਉਂਕਿ ਜਿਹੜਾ ਥੋੜ੍ਹਾ ਕੁ ਟੇਢਾ ਸੀਗਾ ਉਹ ਥੋੜ੍ਹਾ ਸਿੱਧਾ ਕਰਤਾ ਟਰੈਕਟਰ। ਜਦੋਂ ਟਰੈਕਟਰ ਸਿੱਧਾ ਹੋ ਗਿਆ, ਫੇਰ ਜੀ ਆਪਾਂ ਇਹ ਭਈਏ ਲਾ ਕੇ ਤੇ ਸਾਈਡ 'ਤੇ ਇਹਨੂੰ ਫੜੀ ਰੱਖਿਆ ਕਿ ਡਿੱਗ ਨਾ ਜਾਏ, ਥੋੜ੍ਹਾ ਪਰਲੇ ਬੰਨੇ ਨਾ ਹੋਵੇ। ਫੇਰ ਜੀ ਆਪਾਂ ਇਹਦੇ ਥੱਲੋਂ ਦੀ ਪਾ ਤਾ ਟੋਚਨ ਕਿ ਬਾਹਰ ਨਿਕਲ ਜੇ, ਬਾਹਰ ਕੱਢਣ ਵਾਸਤੇ ਇਹਦੇ ਫੱਟੀ 'ਚੋਂ ਟੋਚਨ ਲਾ ਤਾ ਜੀ ਕਿ ਬਾਹਰ ਨਿਕਲ ਜੇ। ਆਹ ਦੇਖੋ ਜੀ, JCB ਤੇ ਬਕਟ ਤੇ ਆਪਾਂ ਟੋਚਨ ਪਾ ਤਾ ਆ ਜੀ, ਹੁਣ ਨਿਕਲ ਗਿਆ ਟਰੈਕਟਰ। ਪਹਿਲਾਂ ਤੇ ਮਤਲਬ ਤੁਰ ਤੇ ਪਿਆ ਸੀਗਾ ਤੇ ਉੱਥੇ ਆ ਕੇ ਨਾ ਫਿਰ ਉਹਦੀ ਡਰਾਫਰ ਆ ਜਿਹੜੀ ਉਹ ਲੱਗ ਗਈ ਥੱਲੇ, ਤਾਂ ਕਰਕੇ ਹੁਣ ਉੱਥੇ ਹੀ ਰੁਕ ਗਿਆ ਆ, ਬਹੁਤਾ ਉੱਤੇ ਨਹੀਂ ਆਇਆ। ਤੇ ਤੁਹਾਨੂੰ ਦਿਖਾ ਰਿਹਾ ਜੀ, ਆਹ ਦੇਖੋ ਜੀ, ਹੁਣ ਆਪਾਂ ਹੁੱਕ ਦੇ ਥਰੂ ਫੱਟੀ ਨੂੰ ਚੱਕਾਂਗੇ, ਹੁੱਕ ਦੇ ਵਿੱਚ ਟੋਚਨ ਪਾ ਕੇ ਤੇ ਫੱਟੀ ਨੂੰ ਚੱਕ ਦਾਂਗੇ ਉੱਤੇ ਨੂੰ। ਹੁਣ ਹੁੱਕ ਵਿੱਚੋਂ ਪਾਇਆ ਤੇ ਹੁਣ ਪਾਪਾ ਜੀ ਉੱਥੇ ਬਕਟ ਦੇ ਪੰਜਿਆਂ ਤੇ ਲਾ ਰਹੇ ਨੇ ਟੋਚਨ ਤੇ ਹੁਣ ਉੱਤੇ ਨੂੰ ਕੱਢਾਂਗੇ ਜੀ। ਉਹ ਦੇਖੋ ਜੀ, ਉੱਤੇ ਨਿਕਲ ਗਿਆ ਆ ਟਰੈਕਟਰ ਤੇ ਹੌਲੀ ਹੌਲੀ ਪੂਰਾ ਮਤਲਬ ਕਿ ਜ਼ੋਰ ਲਾ ਰਹੀ ਆ JCB। Tractor ਉੱਤੇ ਵੀ ਆ ਗਿਆ, ਪਿਛਲੇ ਦੋ ਟਾਇਰ ਉੱਤੇ ਆ ਗਏ ਆ ਤੇ ਅਗਲੇ ਦੋ ਟਾਇਰ ਨਹੀਂ ਆਏ, ਉਹ ਰਹਿ ਜਾਂਦੇ ਆ, ਕਿਉਂਕਿ ਉਹ ਫਿਰ ਮਤਲਬ ਕਿ ਟਾਇਰ ਮੁੜ ਜਾਂਦੇ ਆ ਉਹਦੇ ਅਗਲੇ, ਤਾਂ ਕਰਕੇ। ਆਹ ਦੇਖ ਸਕਦੇ ਹੋ ਜੀ, ਉੱਥੇ ਫਸ ਗਿਆ ਜੀ ਟਾਇਰ ਉਹਦਾ। ਕਿ ਠੇਕੇਦਾਰ ਕਹਿੰਦਾ, ਚਲ ਕੋਈ ਗੱਲ ਨਹੀਂ, ਬਾਅਦ 'ਚ ਮਤਲਬ ਕਿ ਅੱਗੋਂ ਦੀ ਕੱਢ ਕੇ ਚੱਕ ਦਿਓ ਇਹਨੂੰ, ਹੁਣ ਰਹਿਣ ਦਿਓ ਵੀ ਐਵੇਂ ਕੋਈ ਟੁੱਟ ਟੁੱਟ ਨਾ ਜਾਏ ਇਹਦੇ ਸਟੇਰਿੰਗ ਦਾ ਕੁਛ। ਤੇ ਤਾਂ ਕਰਕੇ ਜੀ ਹੁਣ ਅੱਗੇ ਪਾਵਾਂਗੇ ਜੀ ਇਹਦੇ। ਤੇ ਫਿਰ JCB ਵਾਲੇ ਵੀਰ ਨੇ ਬਕਟ ਚੱਕ ਕੇ ਤੇ ਇਹ ਲਾ ਤੀ ਉਹਦੇ ਬੰਪਰ 'ਤੇ, ਤੇ ਬੰਪਰ ਦੇ ਨਾਲ ਅੱਗੋਂ ਆਪਾਂ ਚੱਕਾਂਗੇ ਜੀ ਇਹਨੂੰ ਟਰੈਕਟਰ ਨੂੰ ਕਿ ਬਾਹਰ ਨਿਕਲ ਜੇ। ਤੇ ਜੀ ਆਹ ਦੇਖੋ ਜੀ, ਹੁਣ ਆਪਾਂ ਚੱਕ ਤਾ ਇਹਨੂੰ ਟਰੈਕਟਰ ਨੂੰ ਅੱਗੋਂ।
ਤਾਂ ਦੇਖ ਸਕਦੇ ਹੋ ਜੀ ਤੁਸੀਂ, ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਆ, ਪੂਰਾ ਲਾਈਵ ਟੈਲੀਕਾਸਟ ਆ ਜੀ। ਇਹ ਕੱਲ੍ਹ ਹੀ ਰਾਤ ਨੂੰ ਹੋਇਆ ਆ ਜੀ। ਤੇ ਦੇਖ ਸਕਦੇ ਹੋ ਜੀ, ਆਹ ਹੁਣ ਟਰੈਕਟਰ ਇੱਦਾਂ ਦਾ ਕਿ ਸਟਾਰਟ ਵੀ ਹੋ ਗਿਆ ਆ। ਮਗਲੈਲ ਇਹਦਾ ਡਿੱਗ ਵੀ ਗਿਆ ਸੀ, ਪਰ ਫਿਰ ਵੀ ਇਹ ਸਟਾਰਟ ਹੋ ਗਿਆ ਆ ਟਰੈਕਟਰ। ਦੇਖ ਸਕਦੇ ਹੋ ਮਗਲੈਲ ਕਿੱਦਾਂ ਲੱਗਾ ਆ ਜੀ ਉਹਦੇ ਇੰਜਨ ਦੇ ਆਲੇ ਦੁਆਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।